ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਦੀ ਵੀਡੀਓ ਹੈ ਜਿਹੜੀ ਪਿਓਰ ਮੋਹਰਾ ਝੋਟੀ ਦੀ ਲੈ ਕੇ ਆਏ ਆਂ, ਪਿਓਰ ਮੋਹਰਾ ਝੋਟੀ ਦੀ ਲੈ ਕੇ ਆਏ ਆਂ। ਤੇ ਬਾਕੀ ਤੁਸੀਂ ਦੱਸਣਾ, ਸਿੰਗਾਂ ਦੀ ਝੋਟੀ ਬਹੁਤ ਸੋਹਣੀ ਹੈ ਤੇ ਜਿਹੜੀ ਝੋਟੀ ਦੀ ਥੁੱਥ ਹੈ ਉਹ ਦੱਸਦੀ ਹੈ। ਵੇਖੋ ਗੋਡਿਆਂ ਤੋਂ ਕਿੰਨੀ ਉੱਚੀ ਹੈ ਕਿ ਪਿਓਰ ਮੋਹਰਾ ਹੈ। ਜੈਡ ਬਲੈਕ ਝੋਟੀ ਹੈ। ਬਾਕੀ ਦੀ ਜਾਣਕਾਰੀ ਬਾਈ ਜੀ ਦੱਸਣਗੇ। ਕੱਦ ਜ਼ਰੂਰ ਦਰਮਿਆਨਾ ਪੈਂਦਾ ਹੈ, ਪਰ ਝੋਟੀ ਦੇ ਵਿੱਚ ਤਥਾ ਕਿਸੇ ਪਾਸੋਂ ਨਹੀਂ। ਸਿੰਗਾਂ ਦੀ ਬਹੁਤ ਸੋਹਣੀ ਹੈ, ਪੂਛ ਜੈਡ ਬਲੈਕ ਹੈ ਤੇ ਬਾਕੀ ਥਣ ਲੇਵਾ ਤੁਹਾਨੂੰ ਵਿਖਾ ਹੀ ਦਿੱਤਾ ਪਿੱਛੋਂ ਲੇਵਾ। ਤੇ ਅਜੇ ਝੋਟੀ ਹੈ ਵੀ ਕੱਚੀ, ਕਿਉਂਕਿ ਬਾਈ ਨਾਲ ਗੱਲਾਂ ਬਾਤਾਂ 'ਚ ਪਤਾ ਲੱਗੇ, ਬਾਕੀ ਬਾਈ ਦੱਸੂਗਾ ਹੀ ਕਿੰਨਾ ਚਿਰ ਦੀ ਕੱਚੀ ਹੈ। ਬਾਈ ਜੀ, ਆਈਂ ਮਾੜਾ ਜਿਹਾ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਨਾਂ ਹੈ?
ਬਲਜੀਤ ਸਿੰਘ ਜੀ।
ਪਿੰਡ?
ਸੂਰੇ ਵਾਲਾ ਜੀ।
ਪਿੰਡ ਸੂਰੇ ਵਾਲਾ, ਜ਼ਿਲ੍ਹਾ?
ਮੁਕਤਸਰ ਜੀ।
ਸ੍ਰੀ ਮੁਕਤਸਰ ਸਾਹਿਬ।
ਹਾਂਜੀ, ਹਾਂਜੀ।
ਸ੍ਰੀ ਨੇੜੇ ਨੇੜੇ ਪਿੰਡ ਕਿਹੜੇ ਆਪਣੇ?
ਵਾੜਾ ਕਿਸ਼ਨਪੁਰਾ ਜੀ, ਗੁੜੀ ਸਿੰਗਰ, ਕੌਣੀ, ਦੋਦਾ ਤੇ ਹਾਂਜੀ, ਹਾਂਜੀ।
ਮਤਲਬ ਆਸਾ ਬੁੱਟਰ ਨਾਲ ਹੋ ਗਿਆ। ਮੇਨ ਤਾਂ ਹਰੀਕੇ ਕਲਾਂ ਵੱਡਾ ਪਿੰਡ, ਨੇੜੇ ਹਰੀਕੇ ਕਲਾਂ। ਤੇ ਮੇਰਾ ਗੁਆਂਢੀ ਪਿੰਡ ਵਾੜਾ ਕਿਸ਼ਨਪੁਰਾ ਨਾਲ ਪੈਂਦਾ 3 ਕਿਲੋਮੀਟਰ ਤੇ। ਤੇ ਦੋਸਤੋ, ਝੋਟੀ ਵੇਖ ਲਓ ਵੀ ਹਜੇ ਪੁੱਛਣਾ ਆਪਾਂ ਕਿੰਨੇ ਚਿਰ ਦੀ ਕੱਚੀ ਹੈ, ਦੱਸਣਗੇ ਕੱਚੀ ਹੈ ਝੋਟੀ। ਤੇ ਦੇਖੋ ਕਿੰਨਾ ਸੋਹਣਾ ਲੇਵਾ ਝੋਟੀ ਦਾ, ਬਹੁਤ ਹੀ ਸੋਹਣੇ ਲੇਵੇ ਦੀ ਹੈ ਝੋਟੀ। ਤੇ ਹਜੇ ਪੁੜੇ ਪੜੇ ਕਿਸੇ ਪਾਸੋਂ ਨਹੀਂ ਤੋੜੇ ਤੇ ਜਮਾਂ ਬਰੀਕ ਚਮੜੀ ਦੀ ਝੋਟੀ ਹੈ ਜਮਾਂ। ਮਤਲਬ ਹੁਣ ਬਾਈ ਤੋਂ ਪੁੱਛਦੇ ਆਂ। ਵੀਰੇ, ਝੋਟੀ ਮੂੰਹੋਂ ਕੈ ਦੰਦ ਹੈ?
ਚਾਰ ਦੰਦ ਹੈ ਜੀ।
ਚਾਰ ਦੰਦ ਕਨਫਰਮ ਹੈ, ਚਾਰ ਦੰਦ ਪੱਟ ਕੇ ਮੈਂ ਵਿਖਾਤੇ ਸੀ।
ਹਾਂਜੀ, ਹਾਂਜੀ।
ਪੱਟ ਕੇ ਵੇਖ ਲਏ ਸੀ, ਚਾਰ ਦੰਦ ਹੈ। ਤੇ ਕੱਦ ਜ਼ਰੂਰ ਝੋਟੀ ਦਾ ਦਰਮਿਆਨਾ ਹੈ। ਇਹਦੀ ਤੁਸੀਂ ਝੋਟੀ ਇਹ ਘਰ ਦੀ
ਨਹੀਂ, ਇਹ ਲਈ ਸੀ ਆਪਾਂ 40,000 ਦੀ ਝੋਟੀ ਲਈ ਸੀ ਇਹਦੀ ਮਾਤਾ।
ਕਿੰਨੇ ਚਿਰ ਦੀ ਲਈ ਸੀ 40,000 ਦੀ?
ਇਹ ਸਾਲ ਦੀ ਲਈ ਸੀ ਜੀ, 1 ਸਾਲ ਦੀ।
ਸਾਲ ਦੀ 40,000 ਦੀ।
ਹਾਂਜੀ, ਤੇ ਇਹਦੀ ਮਾਤਾ ਥੱਲੇ 18 ਕਿਲੋ ਦੁੱਧ ਸੀਗਾ ਜੀ, ਜਿੰਨਾ ਤੋਂ ਅਸੀਂ ਝੋਟੀ ਲੈ ਕੇ ਆਂਦੀ ਹੈ।
ਅੱਛਾ।
ਮਾਤਾ ਦੇ।
ਆਪ ਵੇਖਿਆ?
ਹਾਂਜੀ, ਆਪ ਵੇਖਿਆ ਜੀ। ਅਸੀਂ ਜਾਂਦੇ ਰਹੇ ਆਂ, ਉਹਨਾਂ ਦੇ ਚੋ ਕੇ ਉਹਨਾਂ ਨੇ ਦਿਖਾਇਆ ਸਾਨੂੰ, ਫਿਰ ਅਸੀਂ ਉਹਨਾਂ ਤੋਂ ਇਹ ਝੋਟੀ ਲੈ ਕੇ ਆਂਦੀ ਸੀ ਜੀ, 1 ਸਾਲ ਦੀ।
ਕੰਡੇ ਵਾਲਾ 18 ਕਿਲੋ?
ਹਾਂਜੀ, ਕੰਡੇ ਵਾਲਾ 18 ਕਿਲੋ।
ਬਾਈ, ਮਾਂ ਦਾ ਦੁੱਧ ਕੰਡੇ ਵਾਲਾ 18 ਕਿਲੋ ਹੈ, ਇਸੇ ਕਰਕੇ ਕੱਟੀ ਲੈ ਕੇ ਪਾਲੀ ਸੀ। ਤੇ ਹੁਣ ਬਾਈਆਂ ਨੇ ਘਰਾਂ ਦੀਆਂ 100 ਮਜਬੂਰੀਆਂ ਹੁੰਦੀਆਂ, ਬੰਦਾ ਪਸ਼ੂ ਪਾਲਦਾ ਹੈ, ਕੋਈ ਆਪਦਾ ਕੰਮ ਕੱਢਣ ਵਾਸਤੇ ਪੈਸੇ ਦਾ ਜ਼ਰੂਰਤ ਪਏ। ਝੋਟੀ ਪਸ਼ੂ ਦੂਜੇ ਅੰਦਰ ਕਰਤੇ ਆ, ਤੁਹਾਨੂੰ ਸਾਈਡਾਂ ਤੋਂ ਥਣ ਦਿਖਾ ਦਿੰਨੇ ਆ। ਮਾੜਾ ਜਿਹਾ ਪਿੱਛੇ ਹਟਾ, ਪੈਰ ਹਟਾਇਓ ਪਿੱਛੇ, ਮਾੜਾ ਜਿਹਾ ਹੋਰ ਕਰ ਪੈਰ।
ਬਸ ਵੇਖੋ ਇੱਧਰ, ਥਣਾਂ ਥੁਣਾਂ ਦੀ ਤਾਂ ਐਨ ਜਮਾਂ ਬਹੁਤ ਵਿਰਲਾ ਹੈ ਤੇ ਲੇਵੇ ਤੇ ਨਾੜਾਂ ਵੀ ਹੈ ਬਰੀਕ ਬਰੀਕ। ਤੇ ਹਜੇ ਬੇਟਾ ਇਹਦੇ
12 ਦਿਨ ਲੈ ਜੂਗੀ, 10-12 ਦਿਨ ਲੈ ਜੂਗੀ।
ਦਿਨ ਪੂਰੇ ਹੋਣ ਚ ਕਿੰਨੇ ਪਏ ਆ?
12 ਦਿਨ ਪਏ ਆ ਜੀ ਪੂਰੇ।
ਹੈਂ?
ਪੂਰੇ 12 ਦਿਨ ਪਏ ਜੀ।
12 ਦਿਨ, ਦਿਨ ਪੂਰੇ ਹੋਣ ਚ ਪਏ ਆ?
ਹਾਂਜੀ, ਹਾਂਜੀ।
ਤੇ ਫਿਰ ਇਹਦਾ ਮਤਲਬ ਲਗਭਗ 10 ਤਰੀਕ ਨੂੰ ਦਿਨ ਪੂਰੇ?
10 ਤਰੀਕ ਨੂੰ ਦਿਨ ਪੂਰੇ ਆ ਜੀ।
10 ਤਰੀਕ ਨੂੰ ਦਿਨ ਪੂਰੇ ਆ ਦੋਸਤੋ, ਮਾਲਕ ਦੇ ਦੱਸਣ ਦੇ ਮੁਤਾਬਕ। ਬਾਕੀ ਤੁਸੀਂ ਜੱਜਮੈਂਟ ਲਾਉਣਾ, ਪਰ ਦੱਸਦੀ ਹੈ ਝੋਟੀ। ਮੈਂ ਤਾਂ ਕਿਹਾ ਸੀ ਕੱਚੀ ਦੀ ਕਿਉਂ ਬਣਵਾਉਣੇ ਆ, ਕਹਿੰਦੇ ਬਾਈ ਜਦੋਂ ਆ ਹੀ ਗਿਆ ਤਾਂ ਬਣਾ ਲਾ ਵੀਡੀਓ। ਆਹ ਵੇਖੋ, ਬਿਲਕੁਲ ਅਜੇ ਪੁੜੇ ਪੜਿਆਂ ਤੇ ਕੋਈ ਮਤਲਬ ਹੀ ਨਹੀਂ, ਮਾੜਾ ਮੋਟਾ ਵੀ ਮਤਲਬ ਪੁੜਿਆਂ ਤੇ ਹੈ ਨਹੀਂਗਾ ਤੋੜਨ ਤੜਾਉਣ ਵਾਲੀ ਗੱਲ। ਸਿਰਫ ਕਮੀ ਰਹਿ ਗਈ ਦਰਮਿਆਨਾ ਕੱਦ ਦੀ। ਤੇ ਸਿੰਗ ਸੁੰਗ ਦੀ ਝੋਟੀ ਬਹੁਤ ਸੋਹਣੀ ਹੈ। ਤੇ ਤੁਹਾਡਾ ਮੋਬਾਈਲ ਨੰਬਰ ਰਿਪੀਟ ਕਰਿਓ।
98152 ਜੀ, 84091 ਜੀ।
98152।
84091 ਜੀ।
84091।
ਹਾਂਜੀ।
ਦੋਸਤੋ, ਜਿਹੜਾ ਮੋਬਾਈਲ ਨੰਬਰ ਹੈ, ਇਹ ਵੀਡੀਓ ਤੇ ਚੱਲਦਾ ਰਹੂਗਾ। ਤੇ ਦੁੱਧ ਮਤਲਬ ਕਿੰਨਾ ਕੱਢ ਸਕਦੀ ਹੈ ਬੇਟਾ?
ਇਹ ਜੀ ਪਹਿਲੇ ਸੂਏ ਘੱਟੋ ਘੱਟ 12-13 ਲੀਟਰ ਦੁੱਧ ਕੱਢੂਗੀ। 12-14 ਲੀਟਰ ਉਹ ਕਹਿੰਦੇ ਕੱਢੂਗੀ। ਝੋਟੀਆਂ ਜਿਹੜੀਆਂ ਉਹਨਾਂ ਕੋਲੇ ਪਹਿਲਾਂ ਵੀ ਸੀ, ਉਹਨਾਂ ਨੇ ਵੀ ਇੰਨਾ ਇਦੂੰ ਘੱਟ ਕੱਢਿਆ ਨਹੀਂ ਸੀ ਦੁੱਧ ਜੀ ਪਹਿਲੇ ਸੂਏ।
14-14?
ਹਾਂਜੀ, ਹਾਂਜੀ, 12 ਤੋਂ 14 ਦੇ ਹਾਂਜੀ।
12 ਤੋਂ 14 ਦੇ ਵਿੱਚ। ਤਾਂ ਹੀ ਲਈ ਸੀ?
ਹਾਂਜੀ, ਹਾਂਜੀ।
ਫਿਰ ਵੇਚਣ ਦੀ ਕੀ ਮਜਬੂਰੀ ਬਣ ਗਈ?
ਪੈਸਿਆਂ ਦੀ ਕਮੀ ਪੇਸ਼ੀ ਆ ਗਈ, ਤਾਂ ਕਰਕੇ ਮਜਬੂਰ।
ਅੱਛਾ, ਪੈਸਿਆਂ ਦਾ ਕਰਕੇ ਵੇਚ ਰਹੇ ਹੋ।
ਹਾਂਜੀ, ਹਾਂਜੀ।
ਦੋਸਤੋ, ਝੋਟੀ ਦਾ ਕੱਦ ਦਰਮਿਆਨਾ ਜ਼ਰੂਰ ਹੈ, ਪਰ ਮੋਹਰਾ ਵਾਲੇ ਪਾਸੋਂ ਸਿੰਗ ਸੁੰਗ ਬੂਥ ਬਾਥ ਬੜੀ ਪਤਲੀ ਹੈ। ਮੇਨ ਥੁੱਥ ਵੇਖੋ, ਗੋਡਿਆਂ ਤੋਂ ਘੱਟ ਤੋਂ ਘੱਟ ਵੀ ਅੱਧਾ ਫੁੱਟ ਉੱਚੀ ਪਈ ਹੈ। ਇਹ ਪਿਓਰ ਮੁਰ੍ਹਾ ਦੀਆਂ ਨਿਸ਼ਾਨੀਆਂ ਤੁਹਾਨੂੰ ਪਤਾ ਹੀ ਹੈ, ਪਤਲੀ ਗਰਦਨ ਤੇ ਝੋਟੀ ਕਿਸੇ ਪਾਸੋਂ ਖੁੰਝੀ ਨਹੀਂ, ਬਸ ਸਿਰਫ ਥੋੜ੍ਹਾ ਕੱਦ ਦਰਮਿਆਨਾ ਰਹਿ ਗਿਆ। ਜੇ ਕਿਤੇ ਕੱਦ ਥੋੜ੍ਹਾ ਜਿਹਾ ਹੋਰ ਹੁੰਦਾ ਤੇ ਕਿਆ ਬਾਤਾਂ ਹੀ ਝੋਟੀ ਦੀਆਂ। ਤੇ ਲੇਵਾ ਤਾਂ ਤੁਹਾਨੂੰ ਫੇਰ ਵਿਖਾ ਦੇਣਾ, ਜਿਵੇਂ ਹਜੇ 12 ਦਿਨਾਂ ਦੀ ਕੱਚੀ ਹੈ, ਉਸ ਹਿਸਾਬ ਨਾਲ ਲੇਵਾ ਬਹੁਤ ਭਰੂਗੀ। ਦੇਖੋ, ਲੇਵਾ ਬਹੁਤ ਭਰੂਗੀ ਝੋਟੀ ਅਜੇ। ਤੇ ਬੇਟਾ, ਹੁਣ ਆ ਜਾਓ ਇੱਧਰ ਰੇਟ ਤੇ।
ਹਾਂਜੀ।
ਆਪਾਂ ਇਹਦਾ ਰੇਟ ਕੀ ਮੰਗਦੇ ਆ?
1,60,000 ਰੁਪਏ।
1,60 ਬਾਹਲਾ ਨਹੀਂ ਹੈ?
ਨਹੀਂ ਜੀ ਨਹੀਂ, ਜਾਇਜ਼ ਹੀ ਹੈ ਜੀ। ਉਹ 40,000 ਦੀ ਤੁਹਾਨੂੰ ਦੱਸਿਆ ਲਈ ਸੀਗੀ ਜੀ ਆਪਾਂ, ਉਹ ਹਿਸਾਬ ਨਾਲ ਦੁੱਧ ਦੇ ਹਿਸਾਬ ਨਾਲ ਹੀ ਹੈ ਜੀ, ਦੁੱਧ ਦਾ ਹੀ ਕੀਮਤ ਆ, ਹੋਰ ਤਾਂ ਕੋਈ ਕੀਮਤ ਨਹੀਂ।
ਅੱਛਾ, ਅੱਛਾ।
ਹਾਂਜੀ।
ਦੁੱਧ ਪੱਕਾ ਗਾਰੰਟੀ ਨਾਲ ਕੱਢ ਦੂ 14 ਕਿਲੋ?
ਹਾਂਜੀ, ਹਾਂਜੀ।
ਮਤਲਬ 12-14 ਸਾਰੀਆਂ ਹੀ ਕੱਢਦੀਆਂ ਉਹਨਾਂ ਨੇ।
ਕੱਢਦੀਆਂ ਸੀ ਜਿੰਨਾਂ ਤੋਂ ਝੋਟੀ ਲਈ ਉਹਨਾਂ ਦੇ।
ਅੱਛਾ ਦੋਸਤੋ, ਬਾਕੀ ਦੁੱਧ ਸੇਵਾ ਦਾ ਵੀ ਹੁੰਦਾ ਹੈ। ਮਾਲਕ ਦੇ ਦੱਸਣ ਤਾਂ ਵੀਡੀਓ ਵਾਲੇ ਨੇ ਤਾਂ ਵੀਡੀਓ ਬਣਾਉਣੀ ਹੈ, ਬਾਕੀ ਤੁਸੀਂ ਆਪਦੀ ਜੱਜਮੈਂਟ ਤੇ ਲੈਣੀ ਹੈ। ਪਰ ਝੋਟੀ ਜਿਵੇਂ 12 ਦਿਨਾਂ ਦੀ ਕੱਚੀ ਹੈ, ਥਣ ਲੇਵਾ ਬਹੁਤ ਸੋਹਣਾ ਬਣਾਈ ਹੁੰਦੀ ਹੈ। ਕੱਲਾ ਕੱਦ ਨਾ ਵੇਖਿਓ, ਥਣ ਲੇਵੇ ਦੇ ਹਿਸਾਬ ਨਾਲ ਝੋਟੀ ਪਤਲੀ ਚਮੜੀ ਦੀ ਹੈ, ਜੈਡ ਬਲੈਕ ਹੈ। ਝੋਟੀ ਕਿਵੇਂ ਲੱਗੀ? ਮੇਰੇ ਫੇਸਬੁੱਕ ਦੇ ਦਰਸ਼ਕ ਫੇਸਬੁੱਕ ਨੂੰ ਤੇ ਇੰਸਟਾਗ੍ਰਾਮ ਦੇ ਦਰਸ਼ਕ ਇੰਸਟਾਗ੍ਰਾਮ ਨੂੰ ਫਾਲੋ ਜ਼ਰੂਰ ਕਰ ਲਿਓ ਤੇ YouTube ਦੇ ਦਰਸ਼ਕ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਇੰਨੇ ਨਾਲ ਸਾਡਾ ਵੀ ਹੌਸਲਾ ਵੱਧ ਜਾਂਦਾ ਹੈ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।